ਚਾਉਂਦੇ ਜੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਮੈਨੂੰ ਇਹ ਦੱਸਣ ਵੀ ਉਹਨਾਂ ਦੇ ਨਾਲ ਜਿਹੜੇ ਬਾਹਰੋਂ ਆ ਕੇ ਮਜ਼ਦੂਰ ਹੈ ਉਹ ਕਿੰਨੇ ਕ ਸੰਘਰਸ਼ ਚ ਗਏ ਨੇ ਤੇ ਸੰਘਰਸ਼ ਕਰਦੇ ਨੇ ਪੰਜਾਬ ਦੇ ਮਜ਼ਦੂਰ ਪੰਜਾਬ ਦੇ ਕਿਸਾਨ ਤੇ ਉਹ ਰੋਜ਼ਗਾਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਖੋਇਆ ਜਾਂਦਾ ਉਹ ਕਹਿੰਦੇ ਕੋਈ ਗੱਲ ਨਹੀਂ ਪ੍ਰਵਾਸੀ ਹੋਣ ਜੇ ਪੰਜਾਬੀਆਂ ਨਾਲ ਨਹੀਂ ਖੜਦੇ ਜੀ ਇਹ ਨਹੀਂ ਇਹ ਕਦੇ ਪੰਜਾਬੀਆਂ ਨਾਲ ਨਹੀਂ ਖੜੇ ਇਹ ਪੰਜਾਬ ਦੇ ਲੋਕ ਭਲੇਖੇ ਚ ਨਾ ਰਹਿਣ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਵਰਤ ਤਾ ਰਹੇ ਨੇ ਜਥੇਬੰਦੀਆਂ ਕਿਸਾਨਾਂ ਦੇ ਨਾਂ ਤੇ ਬਣੀਆਂ ਨੇ ਜਥੇਬੰਦੀਆਂ ਮਜ਼ਦੂਰਾਂ ਦੇ ਨਾਂ ਤੇ ਬਣੀਆਂ ਨੇ ਇਸਤੇਮਾਲ ਕਰਦੇ ਨੇ ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਕਰਦੇ ਬਾਈ ਜਿਹੜਾ ਉਹਨਾਂ ਦੇ ਉਹ ਨਾਰਾ ਲਾਉਂਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਫਿਰ ਜਿੰਦਾਬਾਦ ਪ੍ਰਵਾਸੀ ਮਜ਼ਦੂਰਿਆ ਜੀ ਬਿਲਕੁਲ ਉਹ ਪ੍ਰਵਾਸੀ ਮਜ਼ਦੂਰ ਦੀ ਜਿੰਦਾਬਾਦ ਹੁਣ ਸਪਸ਼ਟ ਹੋ ਗਿਆ ਇਹ ਭਲੇਖੇ ਚ ਪਾਇਆ ਹੋਇਆ ਪੰਜਾਬ ਦੇ ਲੋਕਾਂ ਨੂੰ ਇਸਤੇਮਾਲ ਕਰਦੇ ਨੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਵੀ ਅਸੀਂ بڑے ਮਜ਼ਦੂਰਾਂ ਦੇ ਹਤਾਇਚੀਆਂ ਅਸੀਂ بڑے ਕਿਸਾਨਾਂ ਦੇ ਹਤਾਇਚੀਆਂ ਜੇ ਇਹ ਮਜ਼ਦੂਰਾਂ ਕਿਸਾਨਾਂ ਦੇ ਹਤਾਇਚੀ ਹੋਣ ਤਾਂ ਇਹ ਗੱਲ ਕਰਨ ਕਿ ਜਿੰਨੀ ਇੰਡਸਟਰੀ ਆ ਉਹਦੇ ਵਿੱਚ ਪੰਜਾਬੀ ਮਜ਼ਦੂਰਾਂ ਦੀ ਰੇਸ਼ੋ ਕਿੰਨੀ ਆ ਪੰਜਾਬੀ ਮਜ਼ਦੂਰਾਂ ਨੂੰ ਕਿਉਂ ਨਹੀਂ ਉਪਰਤੀ ਕਰਦੇ ਕੀ ਇਸ ਗੱਲ ਤੇ ਸਮਝੌਤਾ ਕਰ ਲਈਏ ਜਿਹੜੀ ਉਹ ਦਲੀਲ ਦੇ ਰਹੇ ਨੇ ਇਹ ਪੰਜਾਬ ਦੀ ਖੇਤੀ ਨਾ ਸਿਰ ਤੇ ਆ ਜੀ ਪੰਜਾਬ ਆਰਥਚਾਰਾ ਇਹਨਾਂ ਦੇ ਖੇ ਸਿਰ ਤੇ ਆ ਮੈਂ ਇਹ ਗੱਲ ਕਹਾਂਗਾ ਸਾਨੂੰ ਇੱਕ ਤਈ ਕਬੂਲ ਨਹੀਂ ਅਸੀਂ ਗੰਡੇ ਨਾਲ ਰੋਟੀ ਖਾ ਲਾਂਗੇ ਨਮਕ ਨਾਲ ਰੋਟੀ ਖਾ ਲਾਂਗੇ ਪਰ ਜੇਕਰ ਤੁਸੀਂ ਕੋ ਇਹਨਾਂ ਦੇ ਗੁਲਾਮ ਹੋ ਜਾਓ ਨਹੀਂ ਹੋਵਾਂਗੇ ਇੱਕ ਆਗੂ ਦੀ ਸੁਣੀ ਆ ਉਹ ਕਹਿੰਦਾ ਜੀ ਜਦੋਂ ਪੰਜ ਸਿੰਘ ਸਾਜੇ ਇੱਕ ਤਾਂ ਫਲਾਨੇ ਤੋਂ ਅਸੀਂ ਇੱਕ ਕਰਨਾਟਕ ਤੋਂ ਅਸੀਂ ਇੱਕ ਉਡੀਸਾ ਤੋਂ ਜੀ ਭਾਈ ਉਹਨਾਂ ਨੇ ਸਿੱਖੀ ਸਰੂਪ ਅਡਾਪਟ ਕੀਤਾ ਹੈ ਨਾ ਕਿ ਸਾਡਿਆਂ ਲੋਕਾਂ ਨੇ ਉਹਨਾਂ ਦਾ ਸੱਭਿਆਚਾਰ ਅਡਾਪਟ ਕੀਤਾ ਅੱਜ ਹੁਣ ਜੇਕਰ ਬਿਆਨ ਆਉਂਦੇ ਨੇ ਉਹਨਾਂ ਦੇ ਉਦੋਂ ਆਣ ਲੱਗਿਆ ਜਦੋਂ ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ ਫੇਰ ਉਹਨਾਂ ਨੂੰ ਪ੍ਰਵਾਸੀਆਂ ਦੀ ਜਿਹੜੀ ਆ ਉਹ ਦਰਦ ਜਾਗਿਆ ਹਰਵੀਰ ਦਾ ਨਹੀਂ ਜ